ਕਿੰਨੇ ਦਿਨਾਂ ਤੋਂ ਕੰਮ ਕਰਦੇ ਆ ਇਹ ਅੱਜ ਪੰਜਵਾਂ ਦਿਨ ਸੀ ਸਰ ਅੱਛਾ ਤੇ ਟ੍ਰੇਨਾਂ ਦੋਨੇ ਇਕੱਠੀਆਂ ਆ ਗਈਆਂ ਇਹ ਜਨ ਕੀ ਘਬਰਾ ਗਏ ਸਾਨੂੰ ਪਤਾ ਨਹੀਂ ਇੱਕਦਾਂ ਲੱਗੇ ਵੀ ਇਹ ਘਬਰਾ ਗਏ ਇਕਦਾਂ ਇਹ ਉਹਨੇ ਇਕੱਲੇ ਸੀ ਜਦੋਂ ਹਾਸਾ ਹੋਇਆ ਨਹੀਂ ਜੀ ਅਸੀਂ ਥੋੜੇ ਫਰਕ ਨਾਲ ਬੈਠੇ ਆ ਸਾਰੇ ਆਪਦੇ ਆਪਦੇ ਕੰਮਾਂ 'ਤੇ ਸੀ ਸਾਰੇ ਅਸੀਂ ਇਹ ਜਨ ਕੀ ਡਰ ਕੇ ਘਬਰਾ ਕੇ ਉੱਤਰਣ ਲੱਗੇ ਜਨਕੀ ਉਤਰਿਆ ਨਹੀਂ ਗਿਆ ਇਹਨਾਂ ਤੋਂ ਨਹੀਂ ਪੈਰ ਪੂਸ ਸਲਿੱਪ ਹੋ ਗਿਆ ਨਹੀਂ ਜੀ ਖੜੇ ਸੀ ਉਤਰਣ ਲੱਗੇ ਸੀ ਬੇਟ ਮਾਰ ਗਈ ਇਹ ਟ੍ਰੇਨ ਆ ਵੱਡੇ-ਵੱਡੇ ਕੋਲੇ ਹਾਂ ਜੀ ਪਰ ਚੱਲੇ ਉੱਪਰੀ ਸੀ ਇਹ ਕਿੰਨੀ ਕਮਰ ਸੀ ਜਿਹਨਾਂ ਦੀ ਇਨਾਂ ਦੀ ਹੋਣੀ ਆ ਜੀ 50-60 ਸਾਲ ਹੋਣੀ ਆ ਜੀ ਹਾਂ ਇਹ ਕਿਸ ਤਰ੍ਹਾਂ ਦਾ ਪਰਿਵਾਰ ਆ ਜੀ ਸਰ ਗਰੀਬ ਪਰਿਵਾਰ ਆ ਇਹ ਇਹਨਾਂ ਨੂੰ ਮਦਦ ਕੀਤੀ ਜਾਵੇ ਪੈਸੇ ਢੇਲੇ ਵੱਲੋਂ ਵੀ ਹੋਰ ਪਾਸਿਓਂ ਵੀ ਮਾਵਜਾ ਮਿਲਣਾ ਚਾਹੀਦਾ ਸਰ ਇਹਨਾਂ ਨੂੰ ਜਿ ਗਰੀਬ ਆ ਸਰ ਇੱਥੇ ਤਾਈਓ ਕੰਮ ਕਰਨ ਆਉਂਦੇ ਆ ਪਰ ਸਾਨੂੰ ਕੋਈ ਮਦਦ ਨਹੀਂ ਦਿੱਤੀ ਜਾਂਦੀ ਇਹਨਾਂ ਦੇ ਤਿੰਨ ਬੇਟੇ ਨੇ ਇੱਕ ਘਰ ਤੇ ਨੇ ਰੋਟੀ ਯਾਨੀ ਕਿ ਇਹ ਕੰਮ-ਕੁਮ ਕਰਦੇ ਆ ਜੀ ਉਹ ਬੱਚੇ ਅਲੱਗ ਨੇ ਉਹ ਦੋਈ ਜੀ ਯਾਨੀ ਕਿ ਇਕੱਠੇ ਰੋਟੀ ਪਾਣੀ ਖਾਂਦੇ ਸੀ ਇਹ ਇਹ ਅਲੱਗ ਸੀ ਜੀ ਪਰਿਵਾਰ ਹਾਂਜੀ ਇਹ ਅਲੱਗ ਨੇ ਅੱਛਾ ਪੋਤੇ ਨੇ ਜੀਆਂ ਤਾਂ ਅਸੀਂ ਸਰ ਮੰਗ ਕਰਦੇ ਆਂ ਬਸ ਇਹਨਾਂ ਦੀ ਮਦਦ ਕੀਤੀ ਜਾਵੇ ਪੈਸੇ ਥੇਲੇ ਹੁੰਦੇ ਆਂ ਅਸੀਂ ਇਹ ਮਨਰੇਗਾ ਚ ਪਿਛਲੇ 2 ਹਫਤਿਆਂ ਤੋਂ ਕੰਮ ਕਰ ਰਹੇ ਆਂ ਜੀ ਅੱਛਾ ਜੀ ਹਮ ਆਪਣੇ ਦੋਨੋਂ ਟ੍ਰੇਨਾਂ ਇਕੱਠੀਆਂ ਆਈਆਂ ਨੇ ਜੀ ਸਪੀਡ ਜਿਆਦੇ ਦੀ ਟ੍ਰੇਨਾਂ ਦੀ ਅਸੀਂ ਦੂਰ ਦੂਰ ਜਿਆਦੇ ਬੈਠੇ ਹੋਏ ਤੇ ਜੀ ਅੱਛਾ ਘਟੋ ਘਟਾ 34 ਬੰਦੇ ਆ ਜੀ ਅਸੀਂ 18 19 ਵਾਲਿਆਂ ਚ ਬਿਠਾਏ ਹੋਏ ਤੇ ਜੀ ਉਹਦੇ ਵਿੱਚੋਂ ਜਦ ਜ ਦੋਨੇ ਪਾਸੋਂ ਟ੍ਰੇਨਾਂ ਆ ਜਾਂ ਹੱਕਾਂ ਮਾਰੀਆਂ ਇੱਕ ਦੂਜੇ ਨੂੰ ਉਹ ਉਲਝ ਗਈ ਉਹ ਜਗ੍ਹਾ ਜਦ ਲੱਗੀ ਟੱਪਣ ਟ੍ਰੇਨ ਤੋਂ ਕ੍ਰੋਸ ਕਰ ਗਈ ਧੀ ਥੋੜਾ ਜਿਹਾ ਫਰਕ ਰਹੇਗਾ ਧੀ ਉੱਤਰਨੇ ਲੱਗੀ ਆ ਇਹਦੇ ਆ ਸਾਈਡ ਤੇ ਉਹਦੀ ਟ੍ਰੇਨ ਦੀ ਪੌੜੀ ਲੱਗਣ ਦੇ ਕਾਰਨ ਇਹ ਗਿਰ ਕੇ ਜਦ ਗਿਰ ਕੇ ਤਾਂ ਮੜਕਾ ਟੁੱਟ ਗਿਆ ਜੀ ਬਾਹਰੇ ਮਾਰੇ ਨੇ ਜਿੱੱਕ ਅੱਛਾ ਬਾਹਰਲੀ ਸਾਈਡ ਸੱਟੇ ਨੇ ਜੀ ਅੱਛਾ ਕਿਧਰਲੀ ਸਾਈਡ ਮਾਰੀ ਸੀ ਇਹ ਆਪਣੇ ਆਹ ਜੀ ਦੇਖ ਲਓ ਚੜ੍ਹਦਾ ਵਾਲਾ ਪਾਸੇ ਹੀ ਵੱਜਦਾ ਜੀ ਇਹ ਇਹ ਪਾਸੇ ਅੱਬੇ ਪਾਸੇ ਹੀ ਜਾਂਦੇ ਨੂੰ ਪਟਿਆਲੇ ਤੋਂ ਟ੍ਰੇਨ ਆ ਰਹੀ ਸੀ ਕਿਨਾਬੇ ਤੋਂ ਆ ਰਹੀ ਸੀ ਜਿਹੜੀ ਪਟਿਆਲੇ ਤੋਂ ਆ ਰਹੀ ਸੀ ਤੀ ਉਹ ਟ੍ਰੇਨ ਨੇ ਛੱਕੇ ਨਹੀਂ ਇਹ ਜਿਹੜਾ ਕਿ ਹਾਦਸਾ ਜਿਹੜਾ ਵਾਪਰਿਆ ਕੋਈ ਹਾਦਸਾ ਅੱਜ ਪਹਿਲਾ ਹਾਦਸਾ ਨਹੀਂ ਹੈਗਾ ਇੱਥੇ ਪਹਿਲਾਂ ਵੀ ਨਾਬੇ ਦੇ ਵਿੱਚ ਟੋਂਗਾ ਦੇ ਹਿੰਮਤਪੁਰੇ ਪਿੰਡ ਦੇ ਵਿੱਚ ਦੋ ਬੀੜੀਆਂ ਦੀ ਡੈਕ ਹੋਈ ਆ ਤੇ ਇਸ ਨਾਮ ਦੇ ਵਿੱਚ ਵੀ ਹੋਈ ਆ ਜਗਾ ਰਾਮ ਤੇਜਪੁਰੇ ਪਿੰਡ ਸਭ ਤੋਂ ਵੱਡੀ ਉੱਥੇ ਵੀ ਹੋਈ ਆ ਇੱਕ ਆਪਣਾ ਮਰਿੰਡੇ ਦੇ ਵਿੱਚ ਵੀ ਹੋਈ ਆ ਬਹੁਤ ਸਾਰੀਆਂ ਹਾਦਸੇ ਨੇ ਜਿਹਦੇ ਦੋ ਤਾਈ ਸੌ ਹਾਦਸਾ ਜਿਹੜਾ ਹੋ ਚੁੱਕਾ ਇਸ ਤਰ੍ਹਾਂ ਕੋਈ ਇਹ ਪਹਿਲਾ ਹਾਦਸਾ ਨਹੀਂ ਇਹ ਹਾਦਸਾ ਹੋਣ ਦਾ ਕਾਰਨ ਸਭ ਤੋਂ ਵੱਡਾ ਕੀਤੇ ਪ੍ਰਸ਼ਾਸਨ ਦੀਆਂ ਨਲਾਇਕੀਆਂ ਨੇ ਜਿਵੇਂ ਕਾਨੂੰਨ ਬਣਿਆ ਹੋਇਆ ਉਸ ਤਰ੍ਹਾਂ ਕਾਨੂੰਨ ਮੁਤਾਬਕ ਲਾਗੂ ਨਹੀਂ ਕੀਤਾ ਗਿਆ ਜੋ ਪੁਖਤਾ ਪ੍ਰਬੰਧ ਪ੍ਰਸ਼ਾਸਨ ਵੱਲੋਂ ਚਾਹੀਦੇ ਨੇ ਵਰਕਰਾਂ ਲਈ ਉਹ ਹੈ ਨਹੀਂ ਅਸੀਂ ਕਦੇ ਵੀ ਕਿਤੇ ਵੀ ਸੜਕ ਦੇ ਕੰਮ ਕਰਦੇ ਆਂ ਚਾਹੇ ਕਿ ਲੱਕੜ-ਵੱਡੜਾ ਦਾ ਕਰਦੇ ਆਂ ਚਾਹੇ ਅਸੀਂ ਕੋਈ ਰੋਡ ਬਣਾਉਣ ਦਾ ਕਰਦੇ ਆਂ ਤਾਂ ਉੱਥੇ ਸਰਕਾਰ ਦੇ ਪੁਖਤਾ ਪ੍ਰਬੰਧ ਹੁੰਦੇ ਨੇ ਚ ਦੋਵੇਂ ਪਾਸੇ ਟਰੈਕ ਬੰਦ ਕੀਤੇ ਹੁੰਦੇ ਨੇ ਵੀ ਐਨੇ ਕੰਮ ਚੱਲ ਰਿਹਾ ਕਿ ਗੱਡੀਆਂ ਹੋਰਾਂ ਹੋ ਕੇ ਲੰਘਾਣਾ ਤੇ ਇੱਥੇ ਕੋਈ ਨਾ ਵਾਇਰਲੈਸ ਮੈਨ ਦਾ ਉਧਰੋਂ ਵੀ ਦੱਸ ਸਕੇ ਵੀ ਟ੍ਰੇਨ ਆ ਗਈ ਨਾ ਕੋਈ ਇੱਧਰ ਵਾਇਰਲੈਸ ਮੈਨ ਨਾ ਕੋਈ ਵੀ ਦੱਸ ਸਕੇ ਵੀ ਟ੍ਰੇਨ ਆ ਗਈ ਤੇ ਇਸ ਜਗ੍ਹਾ ਦੇ ਉੱਤੇ ਟ੍ਰੇਨ ਦਾ ਦੋਨੋਂ ਪਾਸੋਂ ਆਉਣ ਕਾਰਨ ਕਿ ਵਰਕਰ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਮੈਂ ਕਿੱਧਰ ਨੂੰ ਜਾਵਾਂ ਉਹ ਇਸ ਹਫੜਾ ਤਫੜੀ ਦੇ ਵਿੱਚ ਉਹ ਵਰਕਰ ਨੇ ਜਿਹੜੇ ਉਹ ਰੇਲ ਨਾਲ ਟਕਰਾ ਕੇ ਉਲਝ ਗਏ ਜੀ ਉਹ ਉਲਝ ਗਏ ਉਹ ਉਹ ਉਲਝਣ ਦਾ ਕਾਰਨ ਜੇਕਰ ਇਹ ਪ੍ਰਬੰਧ ਕੀਤਾ ਹੁੰਦਾ ਪ੍ਰਸ਼ਾਸਨ ਦਾ ਕਿਉਂਕਿ ਇਹ ਪ੍ਰਬੰਧ ਕਰਨ ਦੇ ਪੈਸੇ ਸਰਕਾਰ ਤੋਂ ਵੱਲੋਂ ਮਿਲਦੇ ਨੇ ਇਹਨੂੰ ਕਾਸਟ ਮਟੀਰੀਅਲ ਕਹਿੰਦੇ ਨੇ ਉਹ ਕਾਸਟ ਮਟੀਰੀਅਲ ਤੇ ਇਹਨੂੰ ਪਤਾ ਨਹੀਂ ਕੀ ਕਰਦੇ ਨੇ ਆਪ ਖਾਂਦੇ ਨੇ ਜਾਂ ਕੀ ਕਰਦੇ ਨੇ ਨਹੀਂ ਸਾਨੂੰ ਪਤਾ ਹੈਗਾ ਪਰ ਇਸ ਚੀਜ਼ ਦਾ ਸਾਰਾ ਪ੍ਰਬੰਧ ਮਿਲਦਾ ਇਹਨਾਂ ਦੇ ਨਾਂ ਪ੍ਰਬੰਧ ਕਰਨੇ ਹਾਸਾ ਵਾਪਰੇ ਆ ਇਹ ਕੋਈ ਪਹਿਲਾ ਹਾਸਾ ਨਹੀਂ ਪਹਿਲਾਂ ਬਹੁਤ سارے ਹਾਸੇ ਵਾਪਰੇ ਨੇ ਉਹ ਵੀ ਇਸੇ ਕਾਰਨ ਵਾਪਰੇ ਨੇ ਕਿਉਂਕਿ ਮਨਰੇਗਾ ਜੋ ਕਾਨੂੰਨ ਬਣਿਆ ਹੋਇਆ ਕੰਮ ਕਰਨਾ ਜਿਹੜਾ ਇੱਕ ਗਾਰੰਟੀ ਆ ਕੰਮ 29 ਮਹਿਕਮੇ ਨੇ 81 ਮਹਿਕਮੇ ਦੇ ਵਿੱਚ ਆਪਦੇ ਆਪ ਦੇ ਮਹਿਕਮੇ ਨੇ ਬੰਦੇ ਲੈਣੇ ਹੁੰਦੇ ਨੇ ਉਹ ਪਿੱਛੇ ਵੀ ਕੰਮ ਦੇ ਉੱਤੇ ਲਾ ਸਕਦੇ ਆ ਬਹੁਤ ਸਾਰੇ ਕੰਮ ਨੇ ਜਿਹੜੇ ਕਿ ਨਹੀਂ ਹੋ ਸਕਦੇ ਇਹ ਹਾਦਸਾ ਜਿਹੜਾ ਹੋਇਆ ਹੈ ਇਹਦਾ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਇਹਦਾ ਤਾਂ ਅਸੀਂ ਜਿਹੜਾ ਰੇਲਵੇ ਟਰੈਕ 'ਤੇ ਮਾਈਕਮ ਆ ਅਸੀਂ ਉਹਨਾਂ ਨੂੰ ਜ਼ਿੰਮੇਵਾਰ ਸਮਝਦੇ ਆ ਇਹ ਨਰੇਗਾ ਵਾਲੇ ਮਜ਼ਦੂਰ ਕੰਮ ਕਰ ਰਹੇ ਸੀ ਅਚਾਨਕ ਪਾਸੋਂ ਗੱਡੀਆਂ ਆ ਗਈਆਂ ਜੀ ਕਿਉਂਕਿ ਪਟੜੇ ਕੋਲ ਵੀ ਕਿਨਾਬੇਕ ਨਹੀਂ ਹੋਗਾ ਹਾਂਜੀ ਪਟੜੇ ਵਾਲੀ ਗੱਡੀ ਨਹੀਂ ਜੀ ਹੋਰ ਅਹ ਖੇਤਾ ਸਹੀ ਹੈ ਉਹ ਚਾਕੇ ਮਾਰੀ ਨਾ ਜੀ ਜਿਹੜੇ ਚੱਲੋ ਇੱਕ ਕੀ ਕਰਦੇ ਕਿਸੇ ਜਿਓਰੇ ਇੱਕ ਕਰਦੇ ਤੇ ਇਹ ਕੰਮ ਹੋ ਕੇ ਇਹਦੇ ਵੀ ਕੋਈ ਅੰਦਰੇ ਗਲੇ ਮਜ਼ਦੂਰ ਲੱਗੇ ਹੋਤੇ ਨਾ ਘਾਟ ਪਟਲੇ ਗੱਡੀ ਦੀ ਲੇਨ ਤੋਂ ਘੱਟ ਪਟਲੇ ਗੱਡੀ ਦੀ ਲੇਨ ਤੋਂ ਘੱਟ ਪਟਲੇ ਚੱਲ ਅੱਛਾ ਜੀ ਤੇ ਇਹਦੇ ਪਰਿਵਾਰਕ ਮੈਂਬਰ ਹੈਗੇ ਨੇ ਜੀ ਪਰਿਵਾਰਕ ਮੈਂਬਰ ਹੈਗੇ ਤਿੰਨ ਬੇਟੇ ਨੇ ਅੱਛਾ ਤਿੰਨ ਧੋਤੋ ਨੇ ਤੇ ਮੂਹਾਂ ਨੇ ਜੀ ਕਿਸ ਤਰ੍ਹਾਂ ਦਾ ਪਰਿਵਾਰ ਆ ਇਹ ਪਰਿਵਾਰ ਗਰੀਬ ਪਰਿਵਾਰ ਆ ਜੀ ਮੇਰਾ ਦ੍ਰਿਸ਼ਟੀਕੋਣ ਨਾਮ ਹੈ ਜੀ ਦੂਰੀ ਹਾਈ ਕੁਆਟਰ और मैं यहाँ ड्यूटी कितने थोड़ी मेरी दूरी हेडक्वार्टर है ड्यूटी दूरी, दूरी थी मैं यहाँ पे आया था काम देखने के लिए okay. आ, मेरे सामने ही जैसे मैं पे आया और आके मैं लगभग आध पौन घंटा हुआ था तो मैं ऐसे इधर से ही गया था उससे मिनट पहले गाड़ी से इनको बताते हुए की गाड़ी आ रही है और अपना साइड हट जाओ जैसे मैं यहाँ से चार खम्बे आके पहुंचा तो इधर डाउन साइड से भी गाड़ी आ गई और जैसे ही बताते चले गए तो उसके बाद जैसे अचानक इनमें से कुछ तो जो है बीच कुछ बंदे तीन चार बंदे इस तरफ क्रॉस करना स्टार्ट कर दिया उन्होंने पहले और कुछ तो क्रॉस इनकी एज ज्यादा हो रही थी तो इन्हें सुनाई भी नहीं दिया बोलने के बाद भी तो उसके बाद ये लाइन से उतर ही गई थी और और हवा के दबाव से ट्रेन की स्पीड की वजह से ये उसकी चपेट में आ गई साइड से और ऑन स्पॉट यही पर एक्सपायर हो गई दो गड्डिया एक साथ बिल्कुल दो गाड़ी आई थी ज्यादा स्पीड सी गई ਸਾਈਡ ਸੇ ਗੱਡੀ ਆਈ ਸੀ ਉਸਕੀ ਸਪੀਡ ਜ਼ਿਆਦਾ ਹੀ ਰਹਤੀ ਹੈ ਕਿਉਂਕਿ ਉਹ ਗਾੜੀ ਪਟਿਆਲਾ ਸੇ ਚੱਲ ਕੇ ਸਿੱਧੇ ਦੂਰੀ ਰੁਕਤੀ ਹੈ। ਔਰ ਇਧਰ ਵਾਲੀ ਕੀ ਥੋੜੀ ਕਮ ਰਹਾ ਹੈ ਕਿਉਂਕਿ ਉਹ ਨਾਬਾ ਰੁਕਤੀ ਹੈ ਸਟੇਸ਼ਨ 'ਤੇ। ਅਬ 60 70 ਮਤਲਬ ਕਿਲੋਮੀਟਰ ਦੇ ਏਰੀਆ ਮੇ ਰੁਕਤੀ ਨਹੀਂ ਆ ਜਬ ਉਹ। ਲੱਗਦਾ ਉਸ ਜੈਸਾ ਸਪੀਡ ਜ਼ਿਆਦਾ ਰੱਖੇਗਾ। ਇਹ ਸੀ ਰਜਿੰਦਰ ਸਿੰਘ ਚੌਂਕੀ ਇਨਚਾਰਜ ਜੀਆਰਪੀ ਨਾਬਾ। ਇਹ ਸਾਨੂੰ ਉਤਰਾਹ ਮਿਲੀ ਸੀਗੀ ਵੀ ਐਦਾਂ ਕੋਈ ਰੇਲਵੇ ਲਾਈਨਾਂ ਦੇ ਕੋਈ ਰੈਡ ਬੋਡੀ ਉੱਥੇ ਪਈ ਹੈ ਕੋਈ ਆਗੀ ਥੱਲੇ। ਤੇ ਜਦੋਂ ਅਸੀਂ ਆ ਕੇ ਦੇਖਿਆ ਉਹਰੇ ਜਿਹੜੇ ਕੱਲੇ ਮਜਰਾ ਪਿੰਡ ਦੀ ਨਰੇਗਾ ਜਿਹੜੀ ਤੇਰੇ ਵੇਲੇ ਇਹਨਾਂ ਦੇ ਵਿਚਕਾਰ ਕੰਮ ਕਰ ਰਹੀ ਸੀਗੇ ਤੇ ਉਹ ਜਦੋਂ ਪਿੰਡ ਦੇ ਦੋਨੇ ਪਾਸੇ ਟ੍ਰੇਨ ਆ ਗਈਆਂ ਉਹ ਥੋੜਾ ਜਿਹਾ ਆਫਸਾਈਡ ਜੀ ਹੁਣ ਕਰਕੇ ਟ੍ਰੇਨ ਦੀ ਚ ਲਪੇਟ ਚ ਆ ਗਈ ਉਹਦਾ ਨਾਮ ਹੈਗਾ ਹਰਵੰਸ ਕੌਰ ਬਾਈ ਬਾਬਾ ਜੋਧਾ ਸਿੰਘ ਪਿੰਡ ਕੱਲੇ ਮਜਰਾ 60 ਸਾਲ ਦੇ ਕਰੀਬ ਉਮਰ ਹੈ ਰਹੀ ਹੈ تقريبا 55 ਸਾਲ ਦੇ ਕਰੀਬ ਉਮਰ ਹੈ ਤੇ ਇੱਥੇ ਕੰਮ ਕਰ ਰਹੇ ਸੀਗੇ ਇਸ ਤਰ੍ਹਾਂ ਕੋਈ ਕਿਸੇ ਰੋਲੇ ਵਾਲੇ ਕੰਮ ਕਰਦੇ ਹੀ ਕਦੇ ਉਹਦੀ ਲਪੇਟ ਚਾਗੀ ਲੈਣਾ ਪਰਕਰਾਂਗੇ ਅ 94 ਕਾਰਵਾਈ ਕਰਦੇ ਆ ਸੀ ਅ ਗਰਵੀ ਕਰਕੇ ਇਹਨਾਂ ਦੇ ਪੋਸਟਮਨ ਕਰਾ ਕੇ ਲਾਸ਼ ਬਾਰਸ ਨੇ ਹਵਾਲੇ ਕਰ ਦਾਂਗੇ